ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਮਾਨ ਤੋਂ ਲੈ ਕੇ ਤੇ ਜਿੰਨੇ ਵੀ ਲੀਡਰ ਨੇ, ਉਹਨਾਂ ਦੀ ਐਂਟਰੀ ਬੈਨ ਕੀਤੀ ਜਾ ਰਹੀ ਆ।
ਪਹਿਲੀ ਵਾਰ ਪੰਜਾਬ ਦੇ ਵਿੱਚ ਆਹ ਸੀਨ ਦੇਖਣ ਨੂੰ ਮਿਲਿਆ। ਪਿੰਡ ਦੇ ਲੋਕਾਂ ਨੇ, ਨੌਜਵਾਨਾਂ ਨੇ ਰਲ ਕੇ ਮੁੱਖ ਮੰਤਰੀ ਭਗਵੰਤ ਮਾਨ ਦੀ ਤੇ ਹਲਕੇ ਦੇ MLA ਦੀ ਐਂਟਰੀ ਬੈਨ ਕਰਨ ਦਾ ਇਹ ਫਲੈਕਸ ਪਿੰਡ ਦੇ ਵਿੱਚ ਲਾ ਦਿੱਤਾ ਹੈ। ਤੇ ਇਹਨਾਂ ਨੇ ਲਿਖਿਆ ਕਿ ਹਲਕੇ ਦਾ MLA ਜਾਂ ਮੁੱਖ ਮੰਤਰੀ ਭਗਵੰਤ ਮਾਨ ਜਾਂ ਆਮ ਆਦਮੀ ਪਾਰਟੀ ਦਾ ਕੋਈ ਵੀ ਆਗੂ ਜੇ ਸਾਡੇ ਪਿੰਡ ਆਇਆ ਤਾਂ ਅਸੀਂ ਸਖਤ ਵਿਰੋਧ ਕਰਾਂਗੇ ਤੇ ਉਸ ਵਿਰੋਧ ਦਾ ਜ਼ਿੰਮੇਵਾਰ ਉਹ ਖੁਦ ਹੋਵੇਗਾ। ਇਹ ਬੈਨਰ ਇਹਨਾਂ ਨੇ ਕਿਉਂ ਲਾਇਆ? ਪਿਛਲੇ ਦਿਨੀ ਗੁਰੂ ਹਰਸਹਾਏ ਹਲਕੇ ਦੇ ਪਿੰਡ ਤਰੀਡਾ ਦਾ ਇੱਕ ਨੌਜਵਾਨ ਸਰਪੰਚ ਆਤਮ ਹੱਤਿਆ ਕਰ ਗਿਆ ਔਰ ਉਹਦਾ ਪਰਿਵਾਰ ਤੇ ਕਾਫੀ ਸਾਰੇ ਲੋਕ ਦੋਸ਼ ਲਾ ਰਹੇ ਨੇ, ਇਲਜ਼ਾਮ ਲਾ ਰਹੇ ਨੇ ਕਿ ਇਹ MLA ਤੇ ਉਹਦੇ ਪੀਏ ਦੇ ਦਬਾਅ ਕਾਰਨ ਆਤਮ ਹੱਤਿਆ ਹੋਈ ਆ। ਅਸਲ ਦੇ ਵਿੱਚ ਲੋਕ ਕਹਿ ਰਹੇ ਨੇ ਕਿ ਇਹ ਸਿਆਸੀ ਕਤਲ ਹੋਇਆ, ਜਿਸ ਦੇ ਵਿਰੋਧ ਵਜੋਂ ਇਹ ਪਿੰਡ ਜਵਾਏ ਸਿੰਘ ਵਾਲਾ ਗੁਰੂ ਹਰਸਹਾਏ ਹਲਕੇ ਦਾ, ਇੱਥੇ ਨੌਜਵਾਨ ਭਾਰਤ ਸਭਾ ਤੇ ਪਿੰਡ ਦੀ ਗ੍ਰਾਮ ਪੰਚਾਇਤ ਨੇ ਰਲ ਕੇ ਇਹ ਜਿਹੜਾ ਬੋਰਡ ਹੈ ਐਂਟਰੀ ਬੈਨ ਦਾ, ਉਹ ਲਾਇਆ। ਆਪਾਂ ਇਹਨਾਂ ਤੋਂ ਪੁੱਛਦੇ ਹਾਂ, ਮੌਜੂਦਾ ਸਰਪੰਚ ਨੇ ਇੱਥੇ ਮੌਜੂਦ ਨੇ। ਸਰਪੰਚ ਸਾਹਿਬ, ਤੁਸੀਂ ਪਿੰਡ ਦੇ ਵਿੱਚ ਇਹ ਜਿਹੜਾ ਫਲੈਕਸ ਲਾਇਆ, ਇਹ ਕਿਉਂ ਲਾਇਆ, ਕੀ ਮਕਸਦ ਹੈ?
ਬਈ ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਜੀ, ਤੁਸੀਂ ਸਾਡੇ ਪਿੰਡ ਪਹੁੰਚੇ ਹੋ, ਸਾਡੀ ਬਾਈਟ ਲੈਣ ਜੀ। ਸਰ, ਮੁੱਦਾ ਇਹ ਪਿਛਲੇ ਕਾਫੀ ਦਿਨਾਂ ਤੋਂ ਜਿਹੜਾ ਸੋਸ਼ਲ ਮੀਡੀਆ ਤੇ ਭਖਿਆ ਹੋਇਆ ਹੈ ਕਿ ਪਿੰਡ ਤਰੀਡੇ ਦਾ ਮੌਜੂਦਾ ਸਰਪੰਚ ਜਸ਼ਨ ਬਾਵਾ, ਜਿਹਨੂੰ ਇੱਕ ਇਹਨਾਂ ਨੇ ਇੰਨਾ ਕੁ ਹਰਾਸਮੈਂਟ ਕਰਕੇ, ਜਿਵੇਂ ਕਿ ਫੌਜਾ ਸਰਾਰੀ ਹੁੰਦਾ, ਉਹਦਾ ਪੀਏ ਲਾਡੀ ਨੇ ਉਹਨੂੰ ਮਰਨ ਤੇ ਮਜਬੂਰ ਕਰਤਾ। ਵੇਖੋ ਜੀ, ਇਕੱਲਾ ਹਰਾਸਮੈਂਟ ਇਕੱਲਾ ਜਸ਼ਨ ਬਾਵਾ ਨਹੀਂ ਕੀਤਾ, ਹਰਾਸਮੈਂਟ ਨੇ ਟੋਟਲ ਪੰਚਾਇਤਾਂ ਨੂੰ ਕਰ ਰੱਖਿਆ ਹੈ। ਪਰ ਵੇਖੋ ਜੀ, ਜਿਵੇਂ ਸਰਕਾਰ ਦਾ ਦਬਾਅ ਹੈ, ਕਈ ਸਰਪੰਚ ਅਜੇ ਬੋਲਣਾ ਨਹੀਂ ਚਾਹੁੰਦੇ ਤੇ ਕਈ ਮਜਬੂਰਨ ਬੋਲੀ ਵੀ ਬੋਲਣ ਨੂੰ ਹੁਣ ਅੱਜ ਅੱਗੇ ਆਉਣ ਵੀ ਲੱਗ ਪਏ ਨੇ। ਇਸੇ ਤਰ੍ਹਾਂ ਇਹਨਾਂ ਦਾ ਇੱਕ ਜੇ ਸ਼ਿਕਾਰ ਜਸ਼ਨ ਬਾਵਾ ਹੋ ਗਿਆ, ਜਿਹਨੇ ਆਦੇ ਆਪ ਨੂੰ ਜ਼ਿੰਦਗੀ ਨੂੰ ਉੱਥੋਂ ਆਦੇ ਆਪ ਨੂੰ ਨਸ਼ਟ ਕਰ ਲਿਆ। ਇਸ ਕਰਕੇ ਅਸੀਂ ਪਿੰਡ ਦੇ ਵਿੱਚ ਇੱਕ ਫਲੈਕਸ ਬੰਨਿਆ ਅੱਜ, ਜਿਹਦੇ ਵਿੱਚ ਅਸੀਂ ਇਹ ਲਿਖਿਆ ਬਕਾਇਦਾ ਕਿ ਭਗਵੰਤ ਮਾਨ ਤੋਂ ਲੈ ਕੇ ਚਾਹੇ ਕੋਈ ਵੀ ਆਮ ਪਾਰਟੀ ਦਾ ਲੀਡਰ ਹੈ, ਚਾਹੇ ਕੋਈ ਵੀ ਆਗੂ ਸਾਡੇ ਪਿੰਡ ਆਵੇਗਾ, ਉਹਦਾ ਅਸੀਂ ਘਰਾਓ ਕਰਾਂਗੇ। ਜੇ ਆਵੇਗਾ ਤਾਂ ਆਦੇ ਖੁਦ ਜ਼ਿੰਮੇਵਾਰ ਉਹ ਆਪ ਹੋਵੇਗਾ ਜੀ।
ਅੱਛਾ, ਪਰ ਜਿਹੜਾ MLA ਹਲਕੇ ਦਾ, ਉਹ ਤਾਂ ਕਹਿ ਰਿਹਾ ਕਿ ਮੇਰੀ ਇਹਦੇ ਚ ਕੋਈ ਗਲਤੀ ਨਹੀਂ ਹੈ, ਕੋਈ ਇਨਵੋਲਵਮੈਂਟ ਨਹੀਂ ਹੈ।
ਬਾਈ ਜੀ, ਕਹਿਣ ਨੂੰ ਤਾਂ ਅਸੀਂ ਵੀ ਕਹਿ ਸਕਦੇ ਹਾਂ, ਮਤਲਬ ਐਦਾਂ ਨਹੀਂ, ਪਰ ਸਿੱਧੀ ਸਿੱਧੀ ਉਹਦੀ ਇਨਵੋਲਵਮੈਂਟ ਹੈ ਜੀ। ਵੇਖੋ ਜੀ, ਉਹ ਤਾਂ ਜਸ਼ਨ ਬਾਵਾ ਚਲੋ ਜੇ ਜਿੰਦਾ ਉਹਨਾਂ ਤੋਂ ਆਪਾਂ ਲਾਈਵ ਹੋ ਕੇ ਪੁੱਛਦੇ, ਪਰ ਮੈਂ ਤਾਂ ਅੱਜ ਖੁਦ ਮਿਸਾਲ ਜਿੰਦਾ ਖੜਾ ਹਾਂ। ਮੇਰੇ ਪਿੰਡ ਦੇ ਵਿੱਚ ਬੜੀ ਦਖਲਬਾਜ਼ੀ ਕਰ ਰਹੇ ਨੇ। ਇੱਥੋਂ ਤੱਕ ਕਿ ਮੈਡਮ ਫੌਜ ਦੀ ਘਰ ਦੀ ਏ ਵੀਡੀਓ ਨੂੰ ਤੇ ਉੱਥੋਂ ਦਾ ਇੱਕ ਜੀਐਸਆਰ ਹੈਗਾ ਆਪਣਾ ਏਪੀਓ ਦੀਪੋ ਮੋਂਗਾ, ਉਹਨੂੰ ਸਿੱਧਾ ਸਿੱਧਾ ਫੋਨ ਕਰਕੇ ਕਿਹਾ ਜਾਂਦਾ, ਜਦੋਂ ਜਸਵੰਤ ਸਰਪੰਚ ਦਫ਼ਤਰ ਦੇ ਵਿੱਚ ਆਉਂਦਾ, ਉਹਨੂੰ ਧੱਕੇ ਮਾਰ ਕੇ ਬਾਹਰ ਕੱਢੋ, ਉਹ ਆਪਣੀ ਪਾਰਟੀ ਦੇ ਵਿੱਚ ਜੁਆਇਨ ਨਹੀਂ ਹੋ ਰਿਹਾ। ਇਸੇ ਤਰ੍ਹਾਂ ਮੈਂ ਅਜੇ ਵੀ ਦੱਸਣਾ ਚਾਹੁੰਦਾ, ਬੜੀਆਂ ਪੰਚਾਇਤਾਂ ਨੇ ਜਿਹਨਾਂ ਨੇ ਟਾਰਗੇਟ ਕਰ ਰਹੇ ਨੇ, ਜਿਵੇਂ ਕਿ ਛਲੀਆਂ ਪਿੰਡ, ਉੱਥੇ ਸੰਦੀਪ ਸਰਪੰਚ ਮੌਜੂਦਾ ਸੀ ਜਿਹੜਾ ਹਾਰ ਗਿਆ ਹੈ, ਤੇ ਉੱਥੇ ਹਰਬੰਸ ਸਰਪੰਚ ਜਿੱਤਿਆ ਹੈ। ਉੱਥੇ ਵੀ ਉਹਨੂੰ ਬਾਂਹ ਮਰੋੜ ਕੇ ਪਾਰਟੀ 'ਚ ਜੁਆਇਨ ਤਾਂ ਕਰਾ ਲਿਆ ਹੈ, ਪਰ ਕੰਮ ਤਾਂ ਅਜੇ ਤੱਕ ਚਾਲੂ ਨਹੀਂ ਹੋਣ ਦਿੱਤਾ ਗਿਆ। ਇਸੇ ਤਰ੍ਹਾਂ ਪਿੰਡ ਚਪਾਤੀ ਦੇ ਵਿੱਚ ਸੰਦੀਪ ਸਰਪੰਚ ਬਣਿਆ, ਉੱਥੇ ਵੀ ਉਹਦਾ ਕੋਰਮ ਨਹੀਂ ਪੂਰਾ, ਉਹਦੇ ਬਰਖਲਾਫ ਜਾ ਕੇ ਉਹਦਾ ਕੰਮ ਚਲਾਇਆ ਗਿਆ, ਜਦ ਕਿ ਸਰਪੰਚ ਨੂੰ ਕਿਸੇ ਗੱਲ ਦਾ ਪਤਾ ਹੀ ਨਹੀਂਗਾ।
ਇਸੇ ਤਰ੍ਹਾਂ ਬਸਤੀ ਕੇਸਰ ਸਿੰਘ ਵਾਲੇ, ਜੋ ਕਿ ਨੇਕ ਦੋਧੀ ਉੱਥੋਂ ਹੈਗਾ, ਉਹ ਹਾਰ ਗਿਆ ਸੀ ਸਰਪੰਚੀ। ਉਹ ਸਿੱਧਾ ਸਿੱਧਾ ਜਿਹੜਾ ਫੌਜ ਦੇ ਨਾਲ 24 ਘੰਟੇ ਰਹਿੰਦਾ ਹੈ, ਉਹ ਹਾਰਿਆ ਵਾ। ਇੱਥੋਂ ਦਾ ਹਰੀਸ਼ ਸਰਪੰਚ ਜਿਹੜਾ ਜਿੱਤਿਆ ਵਾ, ਅਜੇ ਉਹਦਾ ਕੰਮ ਨਹੀਂ ਚੱਲਣ ਦਿੱਤਾ ਜਾ ਰਿਹਾ। ਇਸੇ ਤਰ੍ਹਾਂ ਮੈਂ ਲਿਸਟ ਬਾਈ ਜੋ ਦੱਸਾਂਗਾ ਤਾਂ ਕਾਫੀ ਲੰਮਾ ਹੋ ਜਾਏਗਾ। ਬੜੇ ਪਿੰਡ ਦੇ ਜਿਨ੍ਹਾਂ ਨੂੰ ਇਹਨਾਂ ਵੱਲੋਂ ਹਰਾਸਮੈਂਟ ਕੀਤਾ ਜਾ ਰਿਹਾ ਹੈ ਬੜਾ ਹੀ।
ਕਿਉਂ ਹਰਾਸਮੈਂਟ ਕੀਤਾ ਜਾ ਰਿਹਾ, ਕਾਰਨ ਕੀ ਹੈ?
ਕਾਰਨ ਵੇਖੋ ਜੀ, ਇਹਨਾਂ ਦਾ ਇਹੀ ਮਸਤਕ ਹੈ ਕਿ ਜਦੋਂ ਇਹ ਦੋ ਫਾੜ ਕਰਦੀ ਪਿੰਡ ਨੂੰ, ਇਹੀ ਰਾਜਨੀਤੀ ਤੇ ਆ ਗਏ। ਜਿਵੇਂ ਪਹਿਲਾਂ ਅਕਾਲੀ ਦਲ ਦੀ ਰਾਜਨੀਤੀ ਸੀ, ਪਾੜੋ ਤੇ ਰਾਜ ਕਰੋ, ਇਹਨਾਂ ਦਾ ਉਹੀ ਏਜੰਡਾ ਹੁਣ ਅੱਜ ਹੋ ਗਿਆ ਕਿ ਜੇ ਬੰਦੇ ਨੂੰ ਬੰਦੇ ਨਾਲ ਪਾੜ ਦੋ, ਪਿਓ ਨੂੰ ਪੁੱਤ ਨਾਲ ਪਾੜ ਦੋ। ਜਦੋਂ ਲੋਕ ਆਪ 'ਚ ਪਾੜ ਜਾਣਗੇ, ਇਹਨਾਂ ਦਾ ਕੰਮ ਜਦੋਂ ਕੋਰਮ ਨਾ ਹੋਵੇਗਾ ਪੂਰਾ, ਅਸੀਂ ਪ੍ਰਬੰਧਕ ਲਾਵਾਂਗੇ। ਇਹਦੇ ਪ੍ਰਬੰਧਕ ਲਾਉਣ ਦਾ ਇਹੀ ਚੱਕਰ ਹੈ ਜੀ। ਵੇਖੋ, ਇੱਕ ਪਿੰਡ ਪ੍ਰਬੰਧਕ ਪੂਰਾ, ਇੱਕ ਪਰ ਮਤਲਬ ਕੋਰਮ ਪੂਰਾ, ਇੱਕ ਪ੍ਰਬੰਧਕ ਲੱਗਾ ਹੈ। ਜਿਹੜੇ ਪਿੰਡ ਕੋਰਮ ਪੂਰਾ ਹੈ, ਉੱਥੇ ਐਕਸਪੋਜ਼ ਕਰੋ 5 ਲੱਖ ਦੇ ਬਦਲੇ 5 ਸਾਲ ਦੇ ਵਿੱਚ 20 ਲੱਖ ਗ੍ਰਾਂਟ ਆਣੀ ਹੈ, ਤੇ ਜਿੱਥੇ ਕੋਰਮ ਨਹੀਂ ਪੂਰਾ ਉੱਥੇ 50 ਲੱਖ ਆਣੀ। ਕਿਉਂ ਆਣੀ ਹੈ? ਵੇਖੋ, ਜਿੱਥੇ ਤਾਂ ਕੋਰਮ ਪੂਰਾ ਉੱਥੇ 20 ਲੱਖ ਹੈ, ਜਿੱਥੇ ਕੋਰਮ ਨਹੀਂ ਪੂਰਾ ਉੱਥੇ 50 ਲੱਖ, ਕਿਉਂਕਿ ਇਹਨਾਂ ਨੇ ਆਦਾ ਪ੍ਰਬੰਧਕ ਲਾ ਕੇ, ਬੀਡੀਓ ਨਾਲ ਸੈਟਿੰਗ ਕਰਕੇ, ਸੈਕਟਰੀ ਨਾਲ ਸੈਟਿੰਗ ਕਰਕੇ, ਇਹਨਾਂ ਜਿਹੜਾ ਪੈਸਾ ਉਹ ਤੇ ਬੜੀ ਮੋਟੇ ਪੱਧਰ ਤੇ ਖਾਣਾ ਹੈ। ਇਸ ਕਰਕੇ ਪ੍ਰਬੰਧਕ ਨੂੰ ਪਹਿਲ ਦਿੰਦੇ ਨੇ ਕਿ ਕਿਸੇ ਪਿੰਡ 'ਚ ਲੜਾਈਆਂ ਝਗੜੇ ਹੋਣ ਤੇ ਪ੍ਰਬੰਧਕ ਤੱਕ ਨੌਬਤ ਆਵੇ, ਅਸੀਂ ਪ੍ਰਬੰਧਕ ਲਾਈਏ, ਜਿਹੜਾ ਮੋਟਾ ਪੈਸਾ ਅਸੀਂ ਖਾ ਸਕੀਏ, ਸਾਨੂੰ ਕੋਈ ਪੁੱਛਣਾ ਨਾ ਹੋਵੇਗੀ।
ਪਰ MLA ਫੌਜਾ ਸਿੰਘ ਸਰਾਰੀ ਦੀ ਇੱਕ ਵੀਡੀਓ ਆਈ ਹੈ, ਉਹਦੇ 'ਚ ਉਹ ਬਿਲਕੁਲ ਦਾਅਵਾ ਕਰ ਰਹੇ ਨੇ ਕਿ ਇਸ ਸਰਪੰਚ ਦੀ ਖੁਦਕੁਸ਼ੀ ਦੇ ਵਿੱਚ ਸਾਡਾ ਕੋਈ ਕਸੂਰ ਨਹੀਂ ਹੈ, ਸਾਡੀ ਕੋਈ ਗਲਤੀ ਨਹੀਂ ਹੈ ਔਰ ਕੁਝ ਸਿਆਸੀ ਰੰਜਿਸ਼ ਦੇ ਨਾਲ ਕੁਝ ਵਿਅਕਤੀ ਸਾਨੂੰ ਟਾਰਗੇਟ ਕਰ ਰਹੇ ਨੇ। ਤੇ ਇੱਕ ਵੀਡੀਓ ਉਹਨਾਂ ਦੀ ਫੇਰ ਆਈ ਜਿਹਦੇ 'ਚ ਕਾਫੀ ਸਾਰੇ ਸਰਪੰਚ ਜਿਹੜੇ ਨੇ ਉਹ ਉਹਨਾਂ ਦੇ ਨਾਲ ਖੜੇ ਨੇ ਔਰ ਫੌਜਾ ਸਿੰਘ ਸਰਾਰੀ MLA ਇਹ ਦਾਅਵਾ ਕਰ ਰਹੇ ਨੇ ਕਿ ਆਹ ਜਿਹੜੇ ਸਰਪੰਚ ਨੇ ਇਲਾਕੇ ਦੇ, ਇਹ ਸਾਡੇ ਪੱਖ 'ਚ ਨੇ, ਸਾਡੇ ਹੱਕ 'ਚ ਨੇ ਔਰ ਕੁਝ ਲੋਕ ਐਵੇਂ ਬੇਲੋੜਾ ਰੌਲਾ ਪਾ ਰਹੇ ਨੇ।
ਬਈ ਤੁਹਾਡਾ ਬਹੁਤ ਵਧੀਆ ਸਵਾਲ ਹੈ। ਤੁਸੀਂ ਕਹਿਣਾ ਜਿਹੜੇ ਫੌਜਾ ਸਰਾਰੀ ਵੱਲੋਂ ਕੁਝ ਦਿਨ ਪਹਿਲਾਂ ਇੱਕ ਵੀਡੀਓ ਵਾਇਰਲ ਕੀਤੀ ਗਈ ਸੀ, ਬਾਈ ਜੀ ਉਹਦੇ ਵੱਲੋਂ ਕੀਤੀ ਨਹੀਂ ਗਈ ਸੀ। ਇਹ ਲੋਕਾਂ ਦੀ ਜਿਹੜੀ ਇਕੱਠ ਹੈ, ਉਹਦੇ ਅੱਗੇ ਫੌਜਾ ਸਰਾਰੀ ਨੂੰ ਝੁਕਣਾ ਪਿਆ ਹੈ। ਮਜਬੂਰਨ ਹੋ ਕੇ ਜੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਪਾਣੀ ਪਈ ਕਿ ਉਹਨੂੰ ਪਤਾ ਕਿ ਮੇਰੇ ਹੁਣ ਮਤਲਬ ਜਿਹੜੇ ਖੁਲਾਸੇ ਹੌਲੇ ਹੌਲੇ ਖੁੱਲਣੇ ਸ਼ੁਰੂ ਹੋ ਗਏ ਨੇ। ਇਹ ਲੋਕਾਂ ਦੀ ਜਿੱਤ ਹੈ, ਲੋਕਾਂ ਦਾ ਇਕੱਠ ਦੀ ਜਿੱਤ ਹੈ। ਜਿਹੜੇ ਲੋਕ ਇਹ ਮਸਲੇ ਤੇ ਬੋਲੇ ਨੇ, ਉਹਨੂੰ ਬੋਲਣ ਲਈ ਮਜਬੂਰ ਕਰ ਦਿੱਤਾ ਗਿਆ ਹੈ। ਤੇ ਜਿਹੜੇ ਸਰਪੰਚ ਉਹਦੇ ਨਾਲ ਖੜੇ ਨੇ, ਮੰਗ ਪੱਤਰ ਲੈ, ਵੇਖੋ ਜੀ, ਮੰਗ ਪੱਤਰ ਦਈਏ ਆਪਾਂ ਉਹਨੂੰ ਦਈਏ ਜਿਹੜਾ ਬੰਦਾ ਮਤਲਬ ਇਹ ਜੇ ਇਨਵੋਲਵ, ਜਦੋਂ ਫੌਜਾ ਸਾਰੀ ਖੁਦ ਹੀ ਇਨਵੋਲਵ ਹੈ, ਖੁਦ ਹੀ ਕਾਤਲ ਹੈ, ਉਹਨੂੰ ਮੰਗ ਪੱਤਰ ਦੇਣ ਦਾ ਕੀ ਮਤਲਬ ਬੰਦਾ ਆਪਣਾ। ਵੇਖੋ, ਜਿਹੜੇ ਸਰਪੰਚ ਗਏ ਨੇ ਉਹ ਵੀ ਆਪਣੇ ਭਰਾ ਨੇ, ਕੋਈ ਵੱਡੇ ਨੇ, ਕੋਈ ਛੋਟੇ ਨੇ। ਮੈਂ ਇਹਨਾਂ ਨੂੰ ਅਪੀਲ ਕਰਨਾ, ਬਚ ਜੋ, ਬਚ ਜੋ। ਇਹ ਸਿਰੇ ਦਾ ਠੱਗ ਹੈ, ਸਿਰੇ ਦਾ ਚੋਰ ਬੰਦਾ ਹੈ। ਵੇਖੋ, ਇਹ ਲੰਮੀ ਰੇਸ ਦਾ ਘੋੜਾ ਨਹੀਂਗਾ, ਇਹ ਖੱਚਰ ਏ। ਇਹਨੇ ਥੋੜੇ ਸਮੇਂ ਬਾਅਦ ਇਹਨੇ ਚੱਡਿਆਂ 'ਚ ਪੂਛ ਦੇ ਕੇ ਭੱਜਣਾ, ਤੁਹਾਡੇ ਨਾਲ ਮੇਰਾ ਵਾਅਦਾ ਜੀ। ਇੱਥੋਂ ਜਦੋਂ ਆਣੀ ਵੋਟਾਂ 27 ਦੇ ਵਿੱਚ ਇਹਨੇ ਕਿਸੇ ਪਿੰਡ 'ਚ ਨਹੀਂ ਵੜਨਾ। ਇਹਨੂੰ ਪਤਾ ਕਿ ਮੇਰਾ ਹਰੇਕ ਪਿੰਡ 'ਚ ਮੂੰਹ ਕਾਲਾ ਹੋਣਾ ਹੈ। ਮੈਂ ਦਾਅਵੇ ਨਾਲ ਕਹਿੰਦਾ, ਇਹ ਖੱਚਰ, ਇਹਨੇ ਚੱਡਿਆਂ 'ਚ ਪੂਛ ਦੇ ਕੇ ਭੱਜਣਾ, ਲੰਮੀ ਰੇਸ ਦਾ ਘੋੜਾ ਨਹੀਂਗਾ। ਅਜੇ ਵੀ ਬਚ ਜੋ, ਤੁਹਾਡਾ ਟਾਈਮ ਏ। ਤੁਹਾਨੂੰ ਪਤਾ ਨਹੀਂ ਕਿਹੜੀਆਂ ਮਿੱਠੀਆਂ ਗੋਲੀਆਂ ਦੇ ਕੇ ਤੁਹਾਨੂੰ ਬੁਲਾ ਕੇ ਤੇ ਉਹਨੇ ਆਦੇ ਕੋਲ ਮੰਗ ਪੱਤਰ ਲਿਆ ਹੈ।
ਇਹਦੇ ਜੇ ਫਾਇਦਾ ਮੈਂ ਸਾਰੇ ਸਰਪੰਚ ਨੂੰ ਬੇਨਤੀ ਕਰਾਂ, ਜਿੰਨੇ ਵੀ ਵੱਡੇ ਛੋਟੇ ਭਰਾ ਨੇ, ਬਚੋ, ਇਹ ਸਿਰੇ ਦਾ ਠੱਗ ਬੰਦਾ ਹੈ। ਦੇਖੋ, ਇਹ ਕਹਿੰਦੇ ਨਾ, ਇੱਕ ਨਾ ਬੜਾ ਤਗੜਾ ਇਸ਼ੂ ਬਣਾ ਲਿਆ ਜਾਤੀਵਾਦ ਦਾ, ਕਿ ਆਪਣੇ ਜਾਤੀਵਾਦ, ਆਪਾਂ ਰਾਜ ਸਿੱਖ ਬਰਾਦਰੀ ਦੇ ਆ। ਮੈਨੂੰ ਵੀ ਕਹਿੰਦੇ, ਅੱਜ ਮੈਨੂੰ ਵੀ ਤੜਕੇ ਦੋ ਤਿੰਨ ਸਰਪੰਚਾਂ ਦੇ ਫੋਨ ਆਏ ਸੀ ਕਿ ਤੂੰ ਆਪਾਂ ਯਾਰ, ਤੂੰ ਰਾਜ ਸਿੱਖ ਬਰਾਦਰੀ ਦਾ ਬੰਦਾ, ਤੂੰ ਆਪਣੇ ਤੋਂ ਬਰਾਦਰੀ ਤੋਂ ਬਾਹਰ ਜਾ ਰਿਹਾ। ਮੈਂ ਕਿਹਾ ਯਾਰ, ਇਹਦੇ ਬਰਾਦਰੀ ਦਾ ਕੋਈ ਚੱਕਰ ਨਹੀਂਗਾ। ਵੇਖੋ, ਜਿਹੜਾ ਬੰਦਾ ਗਲਤ ਹੈ ਉਹਦੇ ਵਿਰੁੱਧ ਬੋਲੋ। ਕਹਿੰਦੇ ਨਹੀਂ ਯਾਰ, ਫਿਰ ਵੀ ਆਪਣਾ ਕਿਤੇ ਨਾ ਕਿਤੇ ਰਾਹ ਭਰਾ ਯਾਰ, ਤੂੰ ਗਲਤ ਹੈ ਯਾਰ, ਤੂੰ ਗਲਤ ਸਪੋਰਟ ਕਰ ਰਿਹਾ, ਤੂੰ ਗਲਤ ਪਾਸੇ ਜਾ ਰਿਹਾ। ਮੈਂ ਕਿਹਾ ਨਹੀਂ ਯਾਰ, ਜੇ ਆਪਣਾ ਰਾਹ ਭਰਾ ਏ ਤੇ ਜਿਹੜਾ ਉੱਤਮਗੜ੍ਹ ਭਾਟੇ ਦੇ ਵਿੱਚ 19 ਬੰਦੇ ਦਾ ਪਰਚਾ ਹੋਇਆ, ਉਦੋਂ ਇਹ ਮਰ ਗਿਆ ਸੀ, ਪਰਚਾ ਵੀ ਨਹੀਂ ਕਰਵਾਇਆ, ਉਹ ਵੀ ਰਾਹ ਸੀ ਆਪਣੇ, ਉਦੋਂ ਇਹਨੇ ਰਾਵਾਂ ਦੀ ਬਾਂਹ ਕਿਉਂ ਨਹੀਂ ਫੜੀ? ਚਲੋ ਅੱਜ ਦਾ ਜਸ਼ਨ ਵੀ ਜਿਹੜਾ ਜਸ਼ਨ ਬਾਵਾ, ਚਲੋ ਆਪਾਂ ਬਣੇ ਅਲੱਗ ਕਾਸਟ ਤੋਂ ਏ, ਪਰ ਨਹੀਂ ਯਾਰ, ਆਪਾਂ ਇਨਸਾਨੀਅਤ ਦੇ ਨਾਤੇ ਆਪਣਾ ਭਰਾ ਏ। ਉਦੋਂ ਇਹਨੇ ਕਿਉਂ ਨਹੀਂ ਕਿਸੇ ਦੀ ਬਾਂਹ ਫੜੀ? ਜਿਵੇਂ ਕਿ ਛਿਲੀਆਂ ਪਿੰਡ ਦਾ ਮੈਂ ਤੁਹਾਨੂੰ ਦੱਸ ਰਿਹਾ, ਹਾਰਿਆ ਸਰਪੰਚ ਏ, ਉਹਦੇ ਦੋ ਮੈਂਬਰ ਨੇ, ਜਿੱਤਿਆ ਸਰਪੰਚ ਜਿਹੜੇ ਛਿਲੀਆਂ ਦਾ ਹਰਬੰਸ ਸਿੰਘ ਏ, ਉਹਨੂੰ ਇਹਨੇ ਆਪਦੀ ਪਾਰਟੀ ਦੇ ਵਿੱਚ ਜੁਆਇਨ ਕਰਾਇਆ, ਦੱਬ ਕੇ, ਮਤਲਬ ਉਹਨੂੰ ਪੂਰਾ ਕੰਨੀ ਤੇ ਨਹੁੰ ਰੱਖ ਕੇ ਦਾਖਲਾ ਦੇ ਵਿੱਚ ਪਾਰਟੀ 'ਚ ਜੁਆਇਨ ਕਰਾਇਆ। ਅਜੇ ਕੰਮ ਉਹਦਾ ਵੀ ਚਲਾਇਆ, ਉਹ ਵੀ ਰਾਜ ਸਿੱਖ ਏ, ਉਹਦਾ ਕੰਮ ਕਿਉਂ ਨਹੀਂ ਚਲਾਇਆ? ਪਿੰਡ ਚਪਾਤੀ ਦੇ ਵਿੱਚ ਸੰਦੀਪ ਸਰਪੰਚ ਬਣਿਆ ਹੈ। ਹਾਰੇ ਵੇ ਸਰਪੰਚ, ਚਲੋ ਮੇਰੇ ਉਹ ਵੀ ਰਿਸ਼ਤੇਦਾਰ ਨੇ ਜਿਹੜੇ ਹਾਰੇ ਨੇ, ਉਹ ਵੀ ਮਤਲਬ ਆਪਣੇ ਰਿਸ਼ਤੇਦਾਰ ਨੇ, ਪਰ ਉਹਨਾਂ ਦਾ ਕੰਮ ਚਾਲੂ ਉਹਨਾਂ ਥਰੂ ਹੋ ਰਿਹਾ, ਪਰ ਜਿਹੜਾ ਮੌਜੂਦਾ ਸਰਪੰਚ ਏ ਉਹਦਾ ਕੰਮ ਨਹੀਂ ਚੱਲਣ ਦਿੱਤਾ ਯਾਰ, ਉਹ ਵੀ ਰਾਹ ਭਰਾ ਏ।
ਸਕਾ ਭਰਾ।
ਇਹਨੇ ਆਵਦੇ ਖੁਦ ਦੇ ਸੱਕੇ ਭਰਾ ਤੇ ਪਰਚਾ ਕਰਾਤਾ ਹੈ ਤੇ ਇਹ ਰਾਹ ਸਿੱਖ ਕਿੱਥੋਂ ਹੋ ਗਿਆ ਜੀ? ਉਹ ਰਾਹ ਨਹੀਂਗਾ, ਉਹ ਬਾਹਰੋਂ ਲੰਡਨ ਤੋਂ ਉੱਠ ਕੇ ਆਇਆ ਜੋ ਰਾਹ ਮਤਲਬ ਲੱਕ ਬਰਾਦਰੀ ਦਾ ਹੈ। ਉਹ ਵੀ ਇਹਦਾ ਸੱਕਾ ਭਰਾ ਹੈ, ਉਹਦੇ ਤੇ ਇਹਨੇ ਪਰਚਾ ਕਰਾਇਆ ਹੈ। ਠੀਕ ਹੈ ਜੀ। ਫਿਰ ਧੱਕੇਸ਼ਾਹੀ ਨਾਲ ਇਹਨੇ ਆਵਦੇ ਭਰਾ ਨੂੰ ਦੇਸੇ ਸਰਪੰਚ, ਜਿਹਨੂੰ ਇਸ ਟਾਈਮ ਮੌਜੂਦਾ ਰਾਣਾ ਪੰਜ ਦੇ ਵਿੱਚ ਸਰਪੰਚ ਬਣਾਇਆ, ਉਹ ਕਿੱਥੋਂ ਕਹਿੰਦਾ ਮੈਂ ਰਾਹ? ਵੀ ਵੇਖੋ, ਇਹ ਰਾਵਾਂ ਨੂੰ ਸਿਰਫ ਟਾਰਗੇਟ ਕੀਤਾ ਜਾ ਰਿਹਾ। ਮੈਂ ਅਜੇ ਵੀ ਆਪਣੇ, ਮੈਂ ਵੀ ਰਾਹ ਆ, ਖੁਦ ਵੀ ਰਾਹ ਆ। ਮੈਂ ਕਹਿੰਦਾ ਯਾਰ ਬਚੋ, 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 ਜਿੰਨਾ ਤੁਸੀਂ ਬਚ ਸਕਦੇ ਹੋ ਤੋਂ। ਇਹ ਆਪਾਂ ਨੂੰ ਬਰਾਦਰੀ ਲੈਵਲ ਤੇ ਇਸ਼ੂ ਬਣਾ ਕੇ ਆਦਾ ਜਿਹੜਾ ਲੈਵਲ ਉੱਚਾ ਕਰਨਾ ਚਾਹੁੰਦਾ ਹੈ, ਆਪਾਂ ਨੂੰ ਇੱਕ ਦੂਜੇ ਵਿੱਚ ਭਿੜਕ ਕੇ ਆਪਾਂ ਨੂੰ ਨੀਵਾਂ ਵਿਖਾਉਣਾ ਚਾਹੁੰਦਾ ਹੈ। ਬਾਈ ਜੀ, ਇਹਦੇ ਤੇ ਮੈਂ ਕਹਿੰਦਾ ਜਿਹੜੇ ਜਾਤ ਪਾਤ ਦਾ ਇਸ਼ੂ ਚੱਕਦੇ ਨੇ, ਉਹ ਸਿਰੇ ਦੇ ਮੂਰਖ ਬੰਦੇ ਨੇ। ਵੇਖੋ, ਅੱਜ ਜਸ਼ਨ ਬਾਵਾ ਨਾਲ ਹੋਈ ਏ, ਕੱਲ ਨੂੰ ਕਿਸੇ ਹੋਰ ਨਾਲ ਵੀ ਹੋ ਸਕਦੀ ਹੋਈ। ਟੋਟਲ ਸਾਰੇ ਸਰਪੰਚਾਂ ਜਾਂਦੀ ਏ, ਪਰ ਪਤਾ ਨਹੀਂ ਕੀ ਲੋਕਾਂ ਨੂੰ ਉਹਨੇ ਇੱਕ ਮਿੱਠੀ ਗੋਲੀ ਦਿੱਤੀ ਏ, ਜਿਹੜੇ ਅਜੇ ਵੀ ਲੋਕ ਉਹਦੇ ਜਾ ਕੇ ਪੈਰਾਂ 'ਚ ਬਹਿੰਦੇ ਨੇ, ਜਾ ਕੇ ਉਹਦੇ ਥੱਲੇ ਬਹਿੰਦੇ ਨੇ। ਮੈਂ ਤਾਂ ਇਹੀ ਕਹਿੰਦਾ ਬਾਈ, ਜਿੰਨੇ ਵੱਧ ਤੋਂ ਵੱਧ ਕੱਲ ਆਪਣਾ ਧਰਨਾ ਹੈ, ਲੱਖੋ ਬਹਿਰਾਮ ਦੇ ਬਾਹਰ 10 ਵਜੇ ਦਾ ਟਾਈਮ ਹੈ, ਸਾਰੀ ਜਨਤਾ ਨੂੰ, ਸਾਰੇ ਰਾਜ ਸਿੱਖ ਬਰਾਦਰੀ ਨੂੰ, ਜਿੰਨੇ ਅਦਰ ਕਾਸਟ ਦੇ ਸਾਰਿਆਂ ਨੂੰ ਮੇਰੇ ਵੱਲੋਂ, ਗ੍ਰਾਮ ਪੰਚਾਇਤ ਪਿੰਡ ਜਵਾਈ ਸਿੰਘ ਵੱਲੋਂ, ਮੈਂ ਮੌਜੂਦਾ ਸਰਪੰਚ, ਮੇਰੀ ਮਿਸਜ ਸਿਮਰਨ ਕੌਰ ਸਰਪੰਚ ਹੈ, ਮੈਂ ਉਹਦੇ ਘਰ ਦਾ ਵੱਲੋਂ ਅਪੀਲ ਕਰਦਾ, ਵੱਧ ਚੜ੍ਹ ਕੇ ਧਰਨੇ ਦੇ ਵਿੱਚ ਪਹੁੰਚੋ। ਤੇ
ਅੱਜ ਪਿੰਡ ਜਵਾਈ ਸਿੰਘ ਵਾਲੇ ਦੇ ਵਿੱਚ ਜਵਾਈ ਸਿੰਘ ਵਾਲੇ ਦੀ ਗ੍ਰਾਮ ਪੰਚਾਇਤ ਤੇ ਨੌਜਵਾਨ ਭਾਰਤ ਸਭਾ ਜਥੇਬੰਦੀ ਵੱਲੋਂ ਜਿਹੜਾ ਪਿੰਡ ਜਵਾਈ ਸਿੰਘ ਵਾਲੇ ਦੇ ਵਿੱਚ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਮਾਨ ਤੋਂ ਲੈ ਕੇ ਤੇ ਜਿੰਨੇ ਵੀ ਲੀਡਰ ਨੇ, ਉਹਨਾਂ ਦੀ ਐਂਟਰੀ ਬੈਨ ਕੀਤੀ ਜਾ ਰਹੀ ਆ। ਇਸ ਕਰਕੇ ਕਿ ਪਿਛਲੇ ਦਿਨੀਂ ਪਿੰਡ ਤਰਿੱਡੇ ਦੇ ਜਿਹੜੇ ਸਰਪੰਚ ਜਸ਼ਨਦੀਪ ਉਹਦਾ ਜਿਹੜਾ ਉਹਨੇ ਗੋਲੀ ਮਾਰ ਕੇ ਆਤਮ ਹੱਤਿਆ ਕਰ ਲਈ ਹੈ ਜਸ਼ਨ ਬਾਵਾ ਨੇ। ਉਹਦਾ ਮੁੱਖ ਕਾਰਨ ਇਹ ਸੀ ਕਿ ਫੌਜਾ ਸਿੰਘ ਸਰਾਰੀ ਸਰਪੰਚੀ ਦੇ ਇਲੈਕਸ਼ਨ ਤੋਂ ਲੈ ਕੇ ਹੁਣ ਤੱਕ ਜਿਹੜਾ ਲਗਾਤਾਰ ਉਹਦੀ ਜਿਹੜੀ ਪੈਸਿਆਂ ਦੀ ਲੁੱਟ ਆ ਜਿਹੜੀ ਉਹ ਕਰ ਰਿਹਾ ਸੀਗਾ। ਪਹਿਲਾਂ ਵੀ ਪਰਿਵਾਰ ਦੇ ਦੱਸਣ ਮੁਤਾਬਕ ਕਿ 13 ਲੱਖ ਦੇ ਕਰੀਬ ਜਿਹੜਾ ਫੌਜਾ ਸਿੰਘ ਸਰਾਰੀ ਉਹਨਾਂ ਤੋਂ ਰੁਪਈਆ ਲੈ ਚੁੱਕਿਆ ਸੀ। ਹੁਣ ਫੇਰ ਵਾਰ-ਵਾਰ ਜਿਹੜੀ ਪੈਸੇ ਦੀ ਮੰਗ ਕੀਤੀ ਜਾ ਰਹੀ ਸੀ ਤੇ ਕਿਹਾ ਇਹ ਜਾ ਰਿਹਾ ਸੀ ਕਿ ਜੇਕਰ ਪੈਸੇ ਨਾ ਦਿੱਤੇ ਗਏ ਤੇ ਤੈਨੂੰ ਜਿਹੜਾ ਸਰਪੰਚੀ ਉਹ ਨਹੀਂ ਕਰਨ ਦਿੱਤੀ ਜਾਊਗੀ। ਅਸੀਂ ਇੱਥੇ ਕਹਿ ਰਹੇ ਸੀ ਕਿ ਪ੍ਰਬੰਧਕ ਲਵਾ ਕੇ ਜਿਹੜਾ ਉਹਦੇ ਤੋਂ ਕੰਮ ਚਲਾਵਾਂਗੇ, ਤੈਨੂੰ ਸਰਪੰਚ ਨਹੀਂ ਰਹਿਣ ਦੇਵਾਂਗੇ ਪਿੰਡ ਦੇ। ਲਗਾਤਾਰ ਉਹਨੂੰ ਜਿਹੜਾ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ, ਲਗਾਤਾਰ ਉਹਨੂੰ ਡਰਾਇਆ ਧਮਕਾਇਆ ਜਾ ਰਿਹਾ ਸੀ ਤੇ ਉਸੇ ਦੇ ਵਿੱਚੋਂ ਉਹਨੇ ਜਿਹੜੀ ਆਪਦੇ ਗੋਲੀ ਮਾਰ ਕੇ ਜਿਹੜੀ ਜੀਵਨ ਲੀਲਾ ਆਪਦੀ ਉਹ ਸਮਾਪਤ ਕਰ ਲਈ। ਤੇ ਅੱਜ ਜਵਾਏ ਸਿੰਘ ਵਾਲੇ ਪਿੰਡ ਦੇ ਲੋਕਾਂ ਨੇ ਤੇ ਗ੍ਰਾਮ ਪੰਚਾਇਤ ਜਵਾਏ ਸਿੰਘ ਵਾਲਾ ਨੇ ਇਹ ਤਹੱਈਆ ਕੀਤਾ ਕਿ ਜਦੋਂ ਤੱਕ ਜਸ਼ਨ ਦੇ ਪਰਿਵਾਰ ਨੂੰ ਇਨਸਾਫ ਨਹੀਂ ਮਿਲ ਜਾਂਦਾ, ਜਦੋਂ ਤੱਕ ਜਸ਼ਨ ਦੇ ਕਾਤਲ ਆ ਜਿਨ੍ਹਾਂ ਨੇ ਟੇਢੇ ਢੰਗ ਨਾਲ ਜਸ਼ਨ ਦਾ ਕਤਲ ਕਰਵਾਇਆ, ਉਹਨੂੰ ਹਰਾਸ ਕਰ ਕਰਕੇ ਫੌਜਾ ਸਿੰਘ ਸਰਾਰੀ ਤੇ ਉਹਦਾ ਜਿਹੜਾ ਪੀਏ ਆ ਬਚਿੱਤਰ ਲਾਡੀ, ਉਹਨਾਂ ਦੋਨਾਂ ਦੇ ਉੱਪਰ ਪਰਚਾ ਦਰਜ ਨਹੀਂ ਹੋ ਜਾਂਦਾ, ਦੋਨਾਂ ਦੀ ਗ੍ਰਿਫਤਾਰੀ ਨਹੀਂ ਹੋ ਜਾਂਦੀ, ਉਦੋਂ ਤਾਈਂ ਜਵਾਏ ਸਿੰਘ ਵਾਲਾ ਦੇ ਵਿੱਚ ਜਿਹੜਾ ਕੋਈ ਵੀ ਜਿਹੜਾ ਆਮ ਆਦਮੀ ਪਾਰਟੀ ਦਾ ਲੀਡਰ ਆ ਉਹ ਵੜਨ ਦੀ ਹਿੰਮਤ ਨਾ ਕਰੇ। ਜੇ ਕੋਈ ਆਊਗਾ ਤੇ ਉਹਦਾ ਜ਼ਿੰਮੇਵਾਰ ਉਹ ਖੁਦ ਹੋਊਗਾ, ਉਹਦਾ ਵਿਰੋਧ ਜਿਹੜਾ ਉਹ ਤਿੱਖਾ ਹੋਊਗਾ ਜਵਾਏ ਸਿੰਘ ਵਾਲਾ ਦੇ ਵਿੱਚ। ਕਿਉਂਕਿ ਇਹ ਜਿਹੜਾ ਭਗਵੰਤ ਮਾਨ ਇੱਥੇ ਫਲੈਕਸ ਦੇ ਵਿੱਚ ਭਗਵੰਤ ਮਾਨ ਦੀ ਵੀ ਐਂਟਰੀ ਬੈਨ ਕੀਤੀ ਹੈ, ਇਸ ਕਰਕੇ ਕਿ ਜਿਹੜਾ ਉਹ ਕਹਿੰਦਾ ਸੀ ਕਿ ਸਾਡੀ ਸਰਕਾਰ ਜਿਹੜੀ ਭ੍ਰਿਸ਼ਟਾਚਾਰ ਮੁਕਤ ਕਰ ਦੂਗੀ ਪੰਜਾਬ ਨੂੰ, ਤੇ ਜਿੰਨੇ ਇਹਨਾਂ ਦੇ ਲੀਡਰ ਆ ਸਭ ਤੋਂ ਵੱਡੇ ਜਿਹੜੇ ਦੋਸ਼ ਆ ਉਹ ਭ੍ਰਿਸ਼ਟਾਚਾਰ ਦੇ ਇਹਨਾਂ ਦੇ ਲੀਡਰਾਂ ਤੇ ਲੱਗ ਰਹੇ ਆ, ਚਾਹੇ ਇਹਨਾਂ ਦੇ MLA ਹੋਣ, ਚਾਹੇ ਇਹਨਾਂ ਦੇ ਬਣੇ ਹੋਏ ਜਿਹੜੇ MP ਵਗੈਰਾ ਹੋਣ, ਉਹ ਲਗਾਤਾਰ ਜਿਹੜੇ ਭ੍ਰਿਸ਼ਟਾਚਾਰ ਦੀ ਦਲਦਲ ਦੇ ਵਿੱਚ ਉਹ ਫਸੇ ਹੋਏ ਆ। ਇਹਨਾਂ ਦੇ ਆਮ ਆਦਮੀ ਪਾਰਟੀ ਦੇ ਸਭ ਤੋਂ ਵੱਧ ਲੀਡਰ ਜਿਹੜੇ ਉਹ ਭ੍ਰਿਸ਼ਟਾਚਾਰ ਕਰ ਰਹੇ ਆ। ਕੱਲਾ ਜਸ਼ਨ ਬਾਵਾ ਨਹੀਂ, ਬਹੁਤ ਸਾਰੇ ਪਿੰਡਾਂ ਦੇ ਵਿੱਚੋਂ ਇਹਨਾਂ ਨੇ ਪੈਸੇ ਲੈ ਕੇ ਲੋਕਾਂ ਨੂੰ ਸਰਪੰਚੀਆਂ ਦਿੱਤੀਆਂ ਤੇ ਹੁਣ ਫੇਰ ਜਿਹੜੇ ਪੈਸੇ ਇਕੱਠੇ ਕਰਨ ਵਾਸਤੇ ਲੋਕਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ। ਇਹ ਵੀ ਨਹੀਂ ਬਖਸ਼ਦੇ ਕਿ ਉਹ ਸਾਡੀ ਪਾਰਟੀ ਦੇ ਨੇ, ਸਾਨੂੰ ਵੋਟਾਂ ਪਾ ਕੇ ਪਹਿਲਾਂ ਉਹਨਾਂ ਨੇ ਜਿਤਾਇਆ ਤੇ ਉਹਨਾਂ ਨੂੰ ਹੀ ਜਿਹੜਾ ਠੱਗਣ ਲੱਗੇ ਹੋਏ ਨੇ। ਬਹੁਤ ਸਾਰੇ ਪਿੰਡਾਂ ਦੇ ਵਿੱਚ ਜਿੱਥੇ ਆਜ਼ਾਦ ਸਰਪੰਚ ਜਿੱਤੇ ਨੇ ਜਾਂ ਹੋਰ ਪਾਰਟੀਆਂ ਦੇ ਜਿੱਤੇ ਨੇ, ਉਹਨਾਂ ਨੂੰ ਵੀ ਜਿਹੜਾ ਪਿੰਡਾਂ ਦੇ ਵਿੱਚ ਸਰਪੰਚੀ ਤੱਕ ਨਹੀਂ ਕਰਨ ਦਿੱਤੀ ਜਾ ਰਹੀ, ਉਹਨਾਂ ਦੇ ਵੀ ਕੰਮਕਾਜ ਪਿੰਡਾਂ ਦੇ ਵਿੱਚ ਨਹੀਂ ਚੱਲਣ ਦਿੱਤੇ ਜਾ ਰਹੇ। ਉਹਨਾਂ ਨੂੰ ਵੀ ਡਰਾਇਆ ਧਮਕਾਇਆ ਜਾ ਰਿਹਾ ਕਿ ਅਸੀਂ ਜਿਹੜਾ ਤੁਹਾਡੇ ਪਿੰਡਾਂ ਦੇ ਵਿੱਚ ਪ੍ਰਬੰਧਕ ਲਾ ਕੇ ਜਿਹੜਾ ਆਪ ਕੰਮ ਚਲਾਵਾਂਗੇ, ਕਿਉਂਕਿ ਆਪ ਕੰਮ ਇਸ ਕਰਕੇ ਚਲਾਉਣਾ ਚਾਹੁੰਦੇ ਆ ਕਿ ਜਿਹੜੇ ਪਿੰਡਾਂ ਦੇ ਫੰਡ ਹੋਣਗੇ ਉਹਨਾਂ ਦੇ ਵਿੱਚੋਂ ਮੋਟਾ ਜਿਹੜਾ ਪੈਸਾ ਉਹ ਖਾਧਾ ਜਾ ਸਕੇ। ਤੇ ਲੋਕ ਇਹਨਾਂ ਦਾ ਜਿਹੜਾ ਲਗਾਤਾਰ ਵਿਰੋਧ ਇਸੇ ਕਰਕੇ ਕਰਦੇ ਆ। ਜਵਾਏ ਸਿੰਘ ਵਾਲਾ ਦੀ ਗ੍ਰਾਮ ਪੰਚਾਇਤ ਤੇ ਨੌਜਵਾਨ ਭਾਰਤ ਸਭਾ ਨੇ ਜਿਹੜਾ ਅੱਜ ਫਲੈਕਸ ਬੰਨਿਆ ਇਹਨਾਂ ਦੀ ਐਂਟਰੀ ਬੈਨ ਦਾ, ਉਹ ਵੀ ਇਸੇ ਕਰਕੇ ਆ ਕਿ ਸਾਡੇ ਇਲਾਕੇ ਦੇ ਵਿੱਚ ਸਾਡੇ ਜ਼ਿਲ੍ਹੇ ਦੇ ਵਿੱਚ ਕੀ, ਪੂਰੇ ਪੰਜਾਬ ਦੇ ਵਿੱਚ ਕੱਲ ਨੂੰ ਫੇਰ ਕੋਈ ਜਸ਼ਨ ਬਾਵਾ ਨਾ ਬਣੇ, ਇਹਨਾਂ ਦਰਿੰਦਿਆਂ ਦੇ ਕੋਈ ਧੱਕੇ ਚੜ ਕੇ ਹੋਰ ਜਿਹੜਾ ਆਪਦੀ ਜੀਵਨ ਲੀਲਾ ਸਮਾਪਤ ਨਾ ਕਰੇ ਤੇ ਜਿਹੜੇ ਦੋਸ਼ੀਆਂ ਨੇ ਜਸ਼ਨ ਬਾਵਾ ਨੂੰ ਮਰਨ ਵਾਸਤੇ ਮਜਬੂਰ ਕੀਤਾ, ਉਹਨਾਂ ਨੂੰ ਸਖਤ ਸਜ਼ਾਵਾਂ ਜਿਹੜੀਆਂ ਉਹ ਮਿਲਣੀਆਂ ਚਾਹੀਦੀਆਂ। ਜਦੋਂ ਤੱਕ ਉਹਨਾਂ ਨੂੰ ਸਖਤ ਸਜ਼ਾਵਾਂ ਨਹੀਂ ਮਿਲਦੀਆਂ, ਉਦੋਂ ਤੱਕ ਜਵਾਏ ਸਿੰਘ ਵਾਲਾ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਦੀ ਐਂਟਰੀ ਉਹ ਬੈਨ ਰਹੂਗੀ।
ਪਿੰਡ ਦੇ ਵਿੱਚ ਜਿਹੜਾ ਇਹ ਪੰਚਾਇਤ ਵੱਲੋਂ ਤੇ ਨੌਜਵਾਨ ਭਾਰਤ ਸਭਾ ਦੇ ਆਗੂਆਂ ਵੱਲੋਂ ਇਹ ਫਲੈਕਸ ਲਾਇਆ ਗਿਆ, ਇਹਦੇ ਉੱਪਰ ਲਿਖਿਆ ਕੀ ਹੈ, ਮੈਂ ਪੜ੍ਹ ਕੇ ਸੁਣਾ ਦਿਆਂ। ਇਹਦੇ ਉੱਪਰ ਲਿਖਿਆ, ਜਦੋਂ ਤੱਕ ਸਰਪੰਚ ਜਸ਼ਨ ਬਾਵਾ ਪਿੰਡ ਤਰੀਡਾ ਦੇ ਨੂੰ ਹਰਾਸ ਕਰਕੇ ਮਰਨ ਲਈ ਮਜਬੂਰ ਕਰਨ ਵਾਲੇ MLA ਫੌਜਾ ਸਰਾਰੀ ਤੇ ਪੀਏ ਬਚਿੱਤਰ ਲਾਡੀ ਦੇ ਖਿਲਾਫ ਪਰਚਾ ਦਰਜ ਕਰਕੇ ਗ੍ਰਿਫਤਾਰ ਨਹੀਂ ਕੀਤਾ ਜਾਂਦਾ, ਉਸ ਸਮੇਂ ਤੱਕ ਪਿੰਡ ਜਵਾਏ ਸਿੰਘ ਵਾਲਾ ਵਿੱਚ ਸਮੇਤ ਮੁੱਖ ਮੰਤਰੀ ਭਗਵੰਤ ਮਾਨ ਤੇ ਆਮ ਆਦਮੀ ਪਾਰਟੀ ਦਾ ਕੋਈ ਵੀ ਲੀਡਰ ਜਾਂ ਆਗੂ ਪਿੰਡ ਵਿੱਚ ਨਾ ਵੜੇ। ਜੇ ਕੋਈ ਆਵੇਗਾ ਤਾਂ ਖੁਦ ਜ਼ਿੰਮੇਵਾਰ ਹੋਵੇਗਾ। ਗ੍ਰਾਮ ਪੰਚਾਇਤ ਜਵਾਏ ਸਿੰਘ ਵਾਲਾ ਤੇ ਨੌਜਵਾਨ ਭਾਰਤ ਸਭਾ ਵੱਲੋਂ ਵਿਰੋਧ ਕੀਤਾ ਜਾਵੇਗਾ। ਔਰ ਅੱਗੇ ਇਹਨਾਂ ਨੇ ਆਪਣੇ ਫੋਨ ਨੰਬਰ ਵੀ ਇਸ ਫਲੈਕਸ ਦੇ ਉੱਪਰ ਲਿਖੇ ਨੇ ਔਰ ਇਹਨਾਂ ਦਾ ਦਾਅਵਾ ਹੈ ਕਿ ਕਈ ਸਾਰੇ ਹੋਰ ਪਿੰਡਾਂ ਦੇ ਵਿੱਚ ਵੀ ਇਸ ਘਟਨਾ ਦੇ ਵਿਰੋਧ ਦੇ ਵਿੱਚ ਐਂਟਰੀ ਬੈਨ ਦੇ ਜਿਹੜੇ ਬੈਨਰ ਨੇ ਇਸੇ ਤਰ੍ਹਾਂ ਲਗਾਏ ਜਾ ਰਹੇ ਨੇ। ਔਰ ਪੰਜਾਬ ਦੇ ਵਿੱਚ ਪਹਿਲੀ ਵਾਰ ਇਹ ਫਲੈਕਸ ਲੱਗਾ ਹੈ ਆਮ ਆਦਮੀ ਪਾਰਟੀ ਦੀ ਸਰਕਾਰ, ਜਿੱਥੇ ਮੁੱਖ ਮੰਤਰੀ ਭਗਵੰਤ ਮਾਨ ਦੀ ਐਂਟਰੀ ਬੈਨ ਕੀਤੀ ਗਈ ਹੈ। ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਨਾਲ ਆਮ ਆਦਮੀ ਪਾਰਟੀ ਦੇ ਸਾਰੇ ਆਗੂ ਤੇ MLA ਦੀ ਵੀ ਐਂਟਰੀ ਬੈਨ ਕੀਤੀ ਗਈ ਹੈ। ਆਮ ਆਦਮੀ ਪਾਰਟੀ ਤੇ ਮੁੱਖ ਮੰਤਰੀ ਸਾਹਿਬ ਜਾਂ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਆਗੂ ਸਹਿਬਾਨ ਨੇ, ਉਹਨਾਂ ਨੂੰ ਇਹਦੇ ਵੱਲ ਜ਼ਰੂਰ ਧਿਆਨ ਦੇਣਾ ਚਾਹੀਦਾ ਹੈ, ਕਿਉਂਕਿ ਇਹ ਜਿਹੜਾ ਵਿਰੋਧ ਹੈ ਇਹ ਲਗਾਤਾਰ ਵੱਧਦਾ ਜਾ ਰਿਹਾ ਹੈ।